ਲਓ ਜੀ, ਆਪਾਂ ਚਿਚਾ ਚਿਕਨ ਬਣਾਉਣ ਲੱਗੇ ਹਾਂ, ਜਿਹਦੇ ਲਈ ਕੜਾਹੀ ਤਿਆਰ ਆ, ਜਿਹਦੇ ਵਿੱਚ ਪਾਇਆ ਜਾਊਗਾ ਸਭ ਤੋਂ ਪਹਿਲਾਂ ਦੋ ਚਮਚੇ desi ghee ਦੇ, ਫੇਰ ਪਾਇਆ ਜਾਊਗਾ ਜੀਰਾ, ਦਾਲਚੀਨੀ, ਕਾਲੀ ਮਿਰਚ, ਫੇਰ ਪਾਇਆ ਜਾਊਗਾ ਪਿਆਜ਼, ਫੇਰ ਪਾਈ ਜਾਊਗੀ ਟਮਾਟਰ, ਹਰੀ ਮਿਰਚ ਅਤੇ ਜਿਹੜਾ ਉਹ ਗਾਰਲਿਕ, ਜਿੰਜਰ, ਜੋਗਿੰਦਰ, ਹੋਰ ਜਿਹੜੇ ਜਿਹੜੇ ਵਿੱਚ ਪੰਜ ਸੱਤ ਨਾਮ ਆਉਂਦੇ ਉਹ ਸਾਰੇ ਫਿਰ ਤੁਹਾਨੂੰ ਮੈਂ ਬਾਅਦ 'ਚ ਦੱਸੂਗਾ। ਲਓ ਜੀ, ਵਾਅਦੇ ਦੇ ਮੁਤਾਬਕ ਆਪਾਂ ਪੂਰੇ ਦੋ ਚਮਚੇ desi ghee ਦੇ ਜਿਹੜੇ ਪਾਉਣੇ ਆ ਵਿੱਚ। ਓਏ, ਇੱਕ ਅੱਧਾ ਨਾਲੇ ਲੱਗਾ ਰਹਿ ਗਿਆ, ਚੱਲ ਕੋਈ ਨਹੀਂ, ਇੱਦਾਂ ਪਾ ਦਿੰਦੇ ਆ, ਘੱਟ ਲੱਗਾ ਹੋਰ ਪਾ ਲਵਾਂਗੇ। ਉਹ ਡੈਪਾ ਤੇਰਾ ਦਿਲ ਨਹੀਂ ਕਰਦਾ, ਚਲੋ ਕੋਈ ਗੱਲ ਨਹੀਂ, ਇਹ ਮੈਂ ਪਾਉਣਾ। Desi ghee ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਜਦੋਂ ਇਹਦੇ ਵਿੱਚੋਂ ਐਨ ਵਧੀਆ ਖੁਸ਼ਬੂਆਂ ਆਉਣ ਲੱਗ ਪਈਆਂ, ਫਿਰ ਇਹਦੇ ਵਿੱਚ ਆਪਾਂ ਸਿੱਟਾਂਗੇ ਬਾਕੀ ਮਟੀਰੀਅਲ। ਲਓ ਜੀ, ਹੁਣ ਵਿੱਚ ਆਪਾਂ ਇਹਦੇ ਜੀਰਾ ਸਿੱਟਤਾ, ਜੀਰਾ ਵੀ ਕਹਿ ਕੇ ਵੀਰਾ ਵੀਰਾ ਸਿੱਟਤਾ, ਜੀਰਾ ਸਿੱਟਤਾ ਤੇ ਜੀਰਾ ਵੀ ਕਹਿ ਕੇ ਵੀਰਾ ਵੀਰਾ ਸਿੱਟਤਾ। ਇੱਕ ਇਸ ਤਰ੍ਹਾਂ ਦਾ ਯੰਤਰ ਲੈਣਾ ਜਿਹਦੇ ਵਿੱਚ ਆਪਾਂ ਪਾਉਣੀਆਂ ਕਾਲੀਆਂ ਮਿਰਚਾਂ, ਦਾਲਚੀਨੀ ਅਤੇ ਇਲਾਇਚੀਆਂ, ਜਿਹੜੀ ਹਰੀ ਇਲਾਇਚੀ ਹੁੰਦੀ ਆ, ਉਹ ਫਿਰ ਆਪਾਂ ਕੁੱਟਾਂਗੇ। ਲਓ ਜੀ, ਵਿੱਚ ਇਹਦੇ ਕੁਛ ਦਾਲਚੀਨੀ, ਕਾਲੀ ਮਿਰਚ ਔਰ ਹਰੀ ਇਲਾਇਚੀ ਜਿਹੜੀ ਪਾਤੀ, ਹੁਣ ਆਪਾਂ ਇਹ ਕੁੱਟ ਕੇ ਇਹਦੇ ਵਿੱਚ ਐਡ ਕਰਾਂਗੇ। ਐਨ ਪੂਰਾ ਦਰੜ ਫਰੜ ਹੋ ਗਿਆ ਆ। ਹੁਣ ਜਦ ਤੇ ਜੀਰਾ ਆਪਣਾ ਹੋ ਚੱਲਿਆ, ਵਿੱਚ ਪਾਵਾਂਗੇ ਪਿਆਜ਼। ਲਓ ਜੀ, ਪਿਆਜ਼ ਪਾਉਣ ਲੱਗੇ ਧਿਆਨ ਰੱਖਣਾ ਕਿ ਇਹਦਾ ਛਿੱਟਾ ਜਿਹੜਾ ਤੁਹਾਡੇ ਹੱਥ 'ਤੇ ਨਾ ਪੈ ਜਾਵੇ। ਅਤੇ ਐਨ ਆਹ ਜਿਹੜੀਆਂ ਆਵਾਜ਼ਾਂ, ਜਿਹਨੂੰ ਆਪਾਂ ਪੜ ਪੜ ਦੀ ਆਵਾਜ਼ ਕਹਿੰਦੇ ਆ, ਇਹ ਅੱਜ ਪੜ ਪੜ ਦੀ ਆਵਾਜ਼ ਛੱਡ ਕੇ ਪਿਆਜ਼ ਪਾਉਣ ਤੋਂ ਬਾਅਦ ਜਿਹੜੀਆਂ ਪੜਪੜ ਵਾਲੀਆਂ ਆਵਾਜ਼ਾਂ ਸੀ ਉਹ ਸ਼ਾਰਾ ਰਾਰਾ ਵਿੱਚ ਬਦਲ ਗਈਆਂ। ਸ਼ਾਰਾ ਰਾ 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 ਰਾ, ਰੰਗ ਰਾਰਾ ਰੀਰੀ ਰਾਰਾ ਸ਼ਾਰਾ ਰਾਰਾ ਰਾਰਾ ਸ਼ਰਾਰਾ। ਜਿਵੇਂ ਕਿ ਹੁਣ ਆਪ ਸਭ ਦੇਖ ਰਹੇ ਆ ਕਿ ਪਿਆਜ਼ ਹਲਕੇ ਹਲਕੇ ਬਰਾਊਨ ਜਿਹੇ ਹੋਣ ਲੱਗ ਪਏ ਆ, ਡਰਾਈ ਹੋ ਗਏ ਆ। ਤੇ ਆਪਾਂ ਉਹਨਾਂ ਚਿਰ ਭੁੰਨਣੇ ਜਿੰਨਾ ਚਿਰ ਇਹਨਾਂ ਵਿੱਚੋਂ ਘੇ ਬਾਹਰ ਨਹੀਂ ਆ ਜਾਂਦਾ। ਲਓ ਜੀ, ਪਿਆਜ਼ ਐਨ ਪੂਰੀ ਤਰ੍ਹਾਂ ਜਿਹੜੇ ਆਪਣੇ ਰੰਗ ਰੂਪ ਵਿੱਚ ਆ ਗਏ ਆ। ਜਿੱਦਾਂ ਕੋਈ ਤੁਹਾਡਾ ਸੱਜਣ ਤੁਹਾਨੂੰ ਦੇਖ ਕੇ ਰੰਗ ਬਦਲ ਜਾਂਦਾ, ਸੇਮ ਉਸੇ ਤਰ੍ਹਾਂ ਰੰਗ ਬਦਲ ਲਿਆ ਇਹਨਾਂ ਨੇ। ਹੁਣ ਇਹ 'ਚ ਆਪਾਂ ਪਾਵਾਂਗੇ ਟਮਾਟਰ। ਆਟਰ ਵਾਟਰ ਕਾਟਰ, ਇਸਮੇਂ ਡਾਲेंगे ਟਮਾਟਰ। ਜਿਹੜਾ ਇਹਦੇ ਵਿੱਚ ਲਸਣ ਤੇ ਜੋਗਿੰਦਰ ਦਾ ਪੇਸਟ ਪਾਇਆ, ਥੱਲੇ ਲੱਗਣ ਲੱਗ ਪਿਆ। ਇਸ ਵਿੱਚ ਇਹਦੇ ਵਿੱਚ ਆਪਾਂ ਹੁਣ ਦੋ ਕੁ ਚਮਚੇ ਪਾਣੀ ਦੇ ਐਡ ਕਰਾਂਗੇ।
ਇਹ ਚੀਜ਼ਾਂ ਐਡ ਕਰਨ ਤੋਂ ਬਾਅਦ ਇਹ ਵਿੱਚ ਪਾਵਾਂਗੇ ਆਪਾਂ ਜਿਹੜਾ ਕਾਲੀ ਮਿਰਚ, ਦਾਲਚੀਨੀ ਦਾ ਤੇ ਇਲਾਇਚੀਆਂ ਪਾਈਆਂ ਸੀ। ਇਹਦੇ ਵਿੱਚ ਨਾਲ ਹੀ ਆਪਾਂ ਸੁੱਟ ਦਿਆਂਗੇ ਜਿਹੜੀਆਂ ਸਾਡੀਆਂ ਮਿਰਚਾਂ। ਮਿਰਚਾਂ ਤੁਸੀਂ ਜਿੰਨੀਆਂ ਖਾਣੀਆਂ ਉਨੀਆਂ ਕੁ ਸੁੱਟਿਓ, ਮੈਂ ਜਿੰਨੀਆਂ ਕੁ ਖਾਣੀਆਂ ਉਨੀਆਂ ਕੁ ਸੁੱਟ ਲਈਆਂ। ਲਓ ਜੀ, ਸਾਡਾ ਜਿਹੜਾ ਇਹ ਮਸਾਲਾ ਬਿਲਕੁਲ ਤਿਆਰ ਹੋ ਗਿਆ ਆ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਲੂਣ ਸਵਾਦ ਅਨੁਸਾਰ, ਜਿੰਨਾ ਕੁ ਤੁਹਾਨੂੰ ਚੰਗਾ ਲੱਗੇ। ਹਲਦੀ ਕਰੀਬ ਡੇਢ ਕੁ ਚਮਚ, ਕਿਉਂਕਿ ਹਲਦੀ ਨੇ ਹੀ ਜਿਹੜਾ ਰੰਗ ਬਣਾਉਣਾ ਆ ਪੂਰਾ ਐਨ। ਵਿੱਚ ਮਾੜੀ ਜਿਹੀ ਲਾਲ ਮਿਰਚ, ਹਲਕੀ ਜਿਹੀ, ਬਸ ਬਹੁਤ ਆ। ਅਤੇ ਜਿਹੜਾ ਇਹਦਾ ਮੇਨ ਇਹਨੂੰ ਕਹਿੰਦੇ ਆਪਾਂ ਉਹ ਚਿਕਨ ਮਸਾਲਾ, ਜਿਹਨੂੰ ਆਪਾਂ ਕਹਿੰਦੇ ਮੀਟ ਮਸਾਲਾ, ਲੋੜ ਅਨੁਸਾਰ, ਜ਼ਿਆਦਾ ਨਹੀਂ ਪਾਉਣਾ। ਇਹ ਸਾਰੇ ਮਸਾਲੇ ਪਾਉਣ ਤੋਂ ਬਾਅਦ 'ਚ ਇਹਨੂੰ ਹਿਲਾਉਣਾ, ਹਿਲਾ ਕੇ ਇਹਦੇ ਵਿੱਚ ਇੱਕ ਕੱਪ ਪਾਣੀ ਦਾ ਐਡ ਕਰ ਦੇਣਾ। ਇਹ ਹੁਣ ਜਿਹੜੀ ਤੁਹਾਨੂੰ ਸਰ ਦੀ ਆਵਾਜ਼ ਆਈ ਆ, ਇਹ ਆਵਾਜ਼ ਇਹ ਤਕਰੀਬਨ ਦੋ ਤੋਂ ਤਿੰਨ ਮਿੰਟ ਤੁਸੀਂ ਸੁਣਨੀ ਆ। ਹੁਣ ਮਸਾਲੇ ਐਨ ਆਪਣੀ ਜਿਹੜੀ ਆ ਜਗ੍ਹਾ 'ਤੇ ਸੈੱਟ ਹੋ ਚੁੱਕੇ ਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਚਿਕਨ। ਮੈਂ ਬਿਲਕੁਲ ਥੋੜ੍ਹਾ ਖਾਣਾ ਕਰਕੇ ਮੈਂ ਬਿਲਕੁਲ ਥੋੜ੍ਹਾ ਬਣਾ ਰਿਹਾ, ਤੁਸੀਂ ਜਿੰਨਾ ਖਾਣਾ ਚਾਹੁੰਦੇ ਉਨਾ ਖਾ ਸਕਦੇ ਆ। ਅਤੇ ਇਹ ਹੁਣ ਆਪਾਂ ਇੱਦਾਂ ਹੀ ਪੰਜ ਮਿੰਟ ਇਹਨੂੰ ਇਹਦੇ ਵਿੱਚ ਲਪੇਟ ਕੇ ਰੱਖਣਾ, ਢੱਕਣ ਨਹੀਂ ਉੱਤੇ ਦੇਣਾ ਇਹਦੇ। ਚਿਕਨ ਬਿਲਕੁਲ ਮਸਾਲੇ ਵਿੱਚ ਰਚ ਰਹੇ ਆ, ਕਿਉਂਕਿ ਕੁੱਕੜ ਦੀ ਜਿਹੜੀ ਆਵਾਜ਼ ਆ ਕੁਕੜੂ ਕੁੜੂ, ਉਹ ਮੇਰੇ ਕੰਨਾਂ 'ਚ ਪੈ ਰਹੀ ਆ। ਹੁਣ ਮੈਂ ਇਹ 'ਚ ਥੋੜ੍ਹਾ ਜਿਹਾ ਪਾਣੀ ਐਡ ਕਰੂੰਗਾ, ਜਿੰਨੀ ਕੁ ਗਰੇਵੀ ਰੱਖਣੀ ਚਾਹੁੰਦੇ ਆ। ਵੱਧ ਤੋਂ ਵੱਧ ਇੱਕ ਗਲਾਸ ਪਾਣੀ ਦਾ ਮੈਂ ਐਡ ਕਰੂੰਗਾ, ਉਸ ਤੋਂ ਵੱਧ ਨਹੀਂ। ਲਓ ਜੀ, ਹੁਣ ਇਹਨੂੰ ਆਪਾਂ ਛੱਡਾਂਗੇ ਵੀਹ ਕੁ ਮਿੰਟ ਲਈ ਧੀਮੀ ਆਂਚ 'ਤੇ। ਤੁਸੀਂ ਤੇਜ਼ ਕਰਕੇ ਬਣਾ ਸਕਦੇ ਜੇ ਕਾਹਲੀ ਹੋਵੇ ਤਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਬਈ, ਹੁਣ ਆਪਾਂ ਇਹਨੂੰ ਢੱਕਤਾ, ਦਸ ਪੰਦਰਾਂ ਕੁ ਮਿੰਟ ਲੱਗਣੇ ਆ ਤੇ ਫਿਰ ਤੁਹਾਨੂੰ ਮੈਂ ਦਿਖਾਉਣਾ ਕਿੱਦਾਂ ਦਾ ਬਣਿਆ। ਲਓ ਵੀ, ਹੁਣ ਆਪਾਂ ਚੈੱਕ ਕਰਾਂਗੇ ਮਾੜਾ ਜਿਹਾ। ਓਏ ਹੋਏ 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 ਹੋਏ, ਸਿਰਾ ਹੀ ਲੱਗ ਗਿਆ। ਜਿੱਦਾਂ ਮੀਂਹ ਪੈਂਦੇ 'ਚ ਕਣੀਆਂ ਦੀ ਆਵਾਜ਼ ਆਉਂਦੀ ਹੁੰਦੀ ਨਾ, ਉੱਦਾਂ ਆਵਾਜ਼ ਆ ਰਹੀ ਆ। ਲਓ ਜੀ, ਆਪਣਾ ਜਿਹੜਾ ਅੱਜ ਦਾ ਮਿਸ਼ਨ ਸੀ ਉਹ ਕੰਪਲੀਟ ਹੋ ਚੁੱਕਾ। ਸੋ ਤੁਸੀਂ ਵੀ ਇੱਕ ਵਾਰੀ ਇੱਦਾਂ ਜ਼ਰੂਰ ਬਣਾਇਓ ਤੇ ਫਿਰ ਮੈਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਬਣਿਆ। ਫਿਰ ਅਗਲੀ ਜਦੋਂ ਕਿਤੇ ਮੈਂ ਬਣਾਇਆ ਕੁਝ ਤੇ ਫਿਰ ਮੈਂ ਤੁਹਾਨੂੰ ਦਿਖਾਊਂਗਾ। ਐਂ ਐਨ ਟੁੱਟਦਾ ਕਿ ਨਹੀਂ ਦੇਖ, ਫੁੱਲਾਂ ਵਾਂਗੂ ਰੂਹ ਖਿੜ ਗਈ ਦੇਖ। ਓਕੇ ਜੀ, ਹੁਣ ਮੈਂ ਲੱਗਾ ਖਾਣ ਤੇ ਤੁਸੀਂ ਦੇਖੋ ਐਨ ਵਧੀਆ ਬਣਿਆ ਆ, ਸਵਾਦ ਪੂਰਾ ਬਰਾਬਰ ਆ ਰਿਹਾ ਆ। ਤੇ ਤੁਸੀਂ ਵੀ ਜ਼ਰੂਰ ਬਣਾਇਓ ਤੇ ਫਿਰ ਮੈਨੂੰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ।